ਜੋ ਮੁਲਜ਼ਮ ਨੇ ਬੇਅਦਬੀ ਦੇ ਕੇਸਾਂ ਵਿੱਚ, ਉਹ ਡੇਰੇ ਵਾਲੇ ਉਹਨਾਂ ਚੋਂ, ਤੇ ਉਹਨਾਂ ਨੇ ਕੁਝ ਮੁਲਜ਼ਮਾਂ ਨੇ ਆ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਸੀ ਕਿ ਸਾਡੇ ਕੇਸ ਟ੍ਰਾਂਸਫਰ ਕਰ ਦਿੱਤੇ ਜਾਣ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ, ਵੀ ਉੱਥੇ ਸਾਡੇ ਵਾਸਤੇ ਮਾਹੌਲ ਠੀਕ ਨਹੀਂ, ਸਾਡੇ ਕੇਸਾਂ ਨੂੰ ਟ੍ਰਾਂਸਫਰ ਕੀਤਾ ਜਾਵੇ। ਕੁਝ ਹੋਰ ਮੁਲਜ਼ਮਾਂ ਨੇ ਆ ਕੇ ਉਹਨਾਂ ਨੇ ਫਿਰ ਇੱਥੇ ਪਟੀਸ਼ਨ ਪਾਤੀ ਕਿ ਜੀ ਸਾਡੇ ਕੇਸ ਟ੍ਰਾਂਸਫਰ ਕੀਤੇ ਜਾਣ। ਉਹ ਫਰੀਦਕੋਟ ਤੋਂ ਤੇ ਕੋਟਕਪੂਰੇ ਤੋਂ, ਫਰੀਦਕੋਟ ਤੋਂ ਤੇ ਬਠਿੰਡੇ ਜ਼ਿਲ੍ਹੇ ਤੋਂ ਉਹ ਕੇਸ ਟ੍ਰਾਂਸਫਰ ਕਰਕੇ ਸੁਪਰੀਮ ਕੋਰਟ ਦੇ ਚੰਡੀਗੜ੍ਹ ਕਰਤੇ ਸੀ। ਇਹ ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਆਰਡਰ ਹੋਇਆ। ਇਹਨਾਂ ਸਾਰਿਆਂ ਨੇ ਕਿਹਾ ਕਿ ਸਾਡੇ ਕੇਸ ਵੀ ਟ੍ਰਾਂਸਫਰ ਕਰਕੇ ਇਹ ਮੋਗੇ ਤੋਂ ਤੇ ਫਰੀਦਕੋਟ ਤੋਂ ਜ਼ਿਲ੍ਹੇ ਤੋਂ ਟ੍ਰਾਂਸਫਰ ਕਰਕੇ ਸਾਡੇ ਕੇਸ ਵੀ ਉਹਨਾਂ ਕੇਸਾਂ ਨਾਲ ਹੀ ਚੰਡੀਗੜ੍ਹ ਭੇਜ ਦਿੱਤੇ ਜਾਣ। ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਸਰਕਾਰ ਦਾ ਸਟੈਂਡਿੰਗ ਕਾਉਂਸਲ ਅਪੀਅਰ ਹੋਏ ਤੇ ਉਹਨਾਂ ਨੇ ਕੋਰਟ ਤੋਂ ਟਾਈਮ ਲਿਆ ਕਿ ਸਾਨੂੰ ਛੇ ਹਫ਼ਤੇ ਦਾ ਟਾਈਮ ਦਿੱਤਾ ਜਾਵੇ ਜਵਾਬ ਫਾਈਲ ਕਰਨ ਲਈ। ਪੰਜਾਬ ਸਰਕਾਰ ਵੱਲੋਂ ਇੱਕ ਜੂਨੀਅਰ ਵਕੀਲ ਪੇਸ਼ ਹੋਇਆ, ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਤੇ ਜਿਹੜੇ ਮੁਲਜ਼ਮ ਸੀ ਉਹ ਡੇਰੇ ਵਾਲੇ, ਉਹਨਾਂ ਵੱਲੋਂ ਇੱਕ ਸੀਨੀਅਰ ਐਡਵੋਕੇਟ ਅਪੀਅਰ ਹੋ ਰਹੇ ਸੀ, ਬਹੁਤ ਉਹ ਉੱਚੇ ਲੈਵਲ ਦੇ ਸੁਪਰੀਮ ਕੋਰਟ 'ਚ ਸੀਨੀਅਰ ਐਡਵੋਕੇਟ ਨੇ, ਤੇ ਉਹਨਾਂ ਨੇ ਕਿਹਾ ਜੀ ਕਿ ਇਹ ਪਹਿਲਾਂ ਵੀ ਟਾਈਮ ਲੈ ਚੁੱਕੇ ਨੇ, ਟਾਈਮ ਨਹੀਂ ਮਿਲਣਾ ਚਾਹੀਦਾ। ਕੋਰਟ ਨੇ ਕਿਹਾ ਕਿ ਅਸੀਂ ਤੁਹਾਨੂੰ ਟਾਈਮ ਨਹੀਂ ਦੇਣਾ ਤੇ ਅਸੀਂ ਇਹਨਾਂ ਕੇਸਾਂ ਨੂੰ ਵੀ ਪਹਿਲਾਂ ਵੀ ਅਸੀਂ ਆਰਡਰ ਕਰਕੇ ਟ੍ਰਾਂਸਫਰ ਕਰ ਚੁੱਕੇ, ਅਸੀਂ ਇਹ ਕੇਸ ਵੀ ਟ੍ਰਾਂਸਫਰ ਕਰ ਰਹੇ ਹਾਂ। ਤੇ ਮੈਂ ਉਹਨਾਂ ਨੂੰ ਉਹਦੇ 'ਚ ਕਿਹਾ ਰਹਿਣ ਵਾਸਤੇ ਤਾਂ ਏਰੀਆ ਸੇਫ ਆ, ਉੱਥੇ ਰਹਿੰਦਾ, ਪਰ ਕੋਰਟ ਵਿੱਚ ਆਰਗੂ ਕਰਨ ਦੇ ਵਾਸਤੇ ਉਹਨੂੰ ਖਤਰਾ। ਮੈਂ ਕਿਹਾ ਇਦਾਂ ਦੀ ਮਨਸ਼ਾ ਕੋਈ ਹੋਰ ਆ, ਇਹ ਕੀ ਚਾਹੁੰਦੇ ਆ ਕਿ ਆਪਣੇ ਸਾਰੇ ਸਾਰੇ ਕੇਸ ਇੱਥੋਂ ਪੰਜਾਬ ਤੋਂ ਬਾਹਰ ਕੱਢ ਕੇ ਲੈ ਜਾਓ, ਇੱਕੋ ਅਦਾਲਤ ਵਿੱਚ ਲੈ ਲਓ, ਉੱਥੇ ਜਾ ਕੇ ਮੈਨੀਪੂਲੇਸ਼ਨ ਕਰੋ। ਕਹਿ ਰਿਹਾ ਕਿ ਸਾਡੇ ਕੇਸ ਮੋਗੇ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਲੈ ਜਾਓ। ਇਹ ਮੋਗਾ ਤੇ ਚੰਡੀਗੜ੍ਹ ਦੋਨੇ ਹਾਈ ਕੋਰਟ ਦੀ ਜੁਰਿਸਡਿਕਸ਼ਨ ਦਾ, ਪੰਜਾਬ ਹਾਈ ਕੋਰਟ ਕਿਉਂ ਨਹੀਂ ਜਾਂਦੇ, ਇੱਥੇ ਕਿਉਂ ਆਏ ਆ? ਇਸ ਤੇ ਸੁਪਰੀਮ ਕੋਰਟ ਦੇ ਜੱਜਾਂ ਦਾ ਇੱਕਦਮ ਰਵੱਈਆ ਬਦਲ ਗਿਆ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਉਹਨਾਂ ਦੀ ਸੀਨੀਅਰ ਐਡਵੋਕੇਟ ਨੂੰ ਕਿ ਅਸੀਂ ਇਹ ਕੇਸ ਟ੍ਰਾਂਸਫਰ ਨਹੀਂ ਕਰਾਂਗੇ, ਤੁਸੀਂ ਪੰਜਾਬ ਹਾਈ ਕੋਰਟ ਜਾਓ, ਜੋ ਕਹਿਣਾ ਜਾ ਕੇ ਪੰਜਾਬ ਹਾਈ ਕੋਰਟ ਕਹੋ। ਥੋੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੂੰ ਥੋੜਾ ਸੀਰੀਅਸ ਲੈਣਾ ਚਾਹੀਦਾ। ਦੇਖੋ ਪੰਜਾਬ ਸਰਕਾਰ ਵੱਲੋਂ ਮਤਲਬ ਕਿ ਅੱਜ ਮੈਨੂੰ ਉਮੀਦ ਸੀ ਕਿ ਸੀਨੀਅਰ ਵਕੀਲ ਪੇਸ਼ ਹੋਏਗਾ, ਕਿਉਂਕਿ ਪਹਿਲਾਂ ਜਦੋਂ ਆਲਰੇਡੀ ਕੇਸ ਟ੍ਰਾਂਸਫਰ ਹੋ ਚੁੱਕੇ ਆ ਤੇ ਅੱਜ ਇਹਨਾਂ ਨੂੰ ਟ੍ਰਾਂਸਫਰ ਹੋਣੋਂ ਰੋਕਣਾ ਬੜਾ ਮੁਸ਼ਕਲ ਸੀ, ਪਰ ਉਹ ਸੀਨੀਅਰ ਨੇ ਤਾਂ ਕੀ ਪੇਸ਼ ਹੋਣਾ ਸੀ, ਸਟੈਂਡਿੰਗ ਕਾਉਂਸਲ ਵੀ ਨਹੀਂ ਪੇਸ਼ ਹੋਇਆ, ਇੱਕ ਜੂਨੀਅਰ ਵਕੀਲ ਨੂੰ ਲੈ ਕੇ ਪੇਸ਼ ਕਰ। ਜੋ ਮੁਲਜ਼ਮ ਨੇ ਬੇਅਦਬੀ ਦੇ ਕੇਸਾਂ ਵਿੱਚ, ਉਹ ਡੇਰੇ ਵਾਲੇ ਉਹਨਾਂ ਚੋਂ, ਤੇ ਉਹਨਾਂ ਨੇ ਕੁਝ ਮੁਲਜ਼ਮਾਂ ਨੇ ਆ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਸੀ ਕਿ ਸਾਡੇ ਕੇਸ ਟ੍ਰਾਂਸਫਰ ਕਰ ਦਿੱਤੇ ਜਾਣ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ, ਵੀ ਉੱਥੇ ਸਾਡੇ ਵਾਸਤੇ ਮਾਹੌਲ ਠੀਕ ਨਹੀਂ, ਸਾਡੇ ਕੇਸਾਂ ਨੂੰ ਟ੍ਰਾਂਸਫਰ ਕੀਤਾ ਜਾਵੇ। ਪਹਿਲਾਂ ਵੀ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਤੇ ਉਹ ਪਟੀਸ਼ਨ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦੀ ਪਟੀਸ਼ਨ ਇੱਕ ਵਾਰੀ ਡਿਸਮਿਸ ਹੋ ਗਈ ਸੀ। ਪਰ ਉਸ ਤੋਂ ਮਗਰੋਂ ਜਦੋਂ ਉੱਥੇ ਜੇਲ੍ਹ ਦੇ ਵਿੱਚ ਉਹ ਮਰਡਰ ਹੋਏ ਤਾਂ ਉਦੋਂ ਮਗਰੋਂ ਕੁਝ ਹੋਰ ਮੁਲਜ਼ਮਾਂ ਨੇ ਆ ਕੇ ਉਹਨਾਂ ਨੇ ਫਿਰ ਇੱਥੇ ਪਟੀਸ਼ਨ ਪਾਤੀ ਕਿ ਜੀ ਸਾਡੇ ਕੇਸ ਟ੍ਰਾਂਸਫਰ ਕੀਤੇ ਜਾਣ। ਉਹ ਫਰੀਦਕੋਟ ਤੋਂ ਤੇ ਕੋਟਕਪੂਰੇ ਤੋਂ, ਫਰੀਦਕੋਟ ਤੋਂ ਤੇ ਬਠਿੰਡੇ ਜ਼ਿਲ੍ਹੇ ਤੋਂ ਉਹ ਕੇਸ ਟ੍ਰਾਂਸਫਰ ਕਰਕੇ ਸੁਪਰੀਮ ਕੋਰਟ ਦੇ ਚੰਡੀਗੜ੍ਹ ਕਰਤੇ ਸੀ। ਇਹ ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਆਰਡਰ ਹੋਇਆ। ਹੁਣ ਜਿਹੜੇ ਇਹਨਾਂ ਨੇ ਜੇ ਇਹ ਮੁਲਜ਼ਮ ਸੀਗੇ, ਇਹ ਜਿਹੜਾ ਕੇਸ ਮੈਂ ਪੇਸ਼ ਹੋਇਆ, ਗੁਰਸੇਵਕ ਸਿੰਘ ਹੋਰ ਕੰਪਲੇਨੈਂਟ ਆ, ਸਮਾਲਸਰ ਥਾਣੇ ਦਾ ਕੇਸ ਆ। ਇਹਦੇ ਚ ਮੁਲਜ਼ਮ ਨੇ ਪ੍ਰਿਥੀ ਸਿੰਘ, ਅਮਰਦੀਪ ਸਿੰਘ ਤੇ ਉਹ ਪੰਜ ਮੁਲਜ਼ਮ ਸੀ ਇਹਦੇ ਚ। ਤੇ ਉਹਦੇ ਚ ਕੋਰਟ ਨੇ, ਮੋਗੇ ਦੀ ਕੋਰਟ ਨੇ ਉਹ ਦੋਵਾਂ ਨੂੰ ਤਾਂ ਬਰੀ ਕਰ ਦਿੱਤਾ ਤੇ ਤਿੰਨਾਂ ਨੂੰ, ਤਿੰਨ ਮੁਲਜ਼ਮਾਂ ਨੂੰ ਉਹਨਾਂ ਨੇ ਮੋਗੇ ਦੀ ਕੋਰਟ ਨੇ ਸਜ਼ਾ ਸੁਣਾਤੀ। ਉਹਨਾਂ ਨੇ ਆਪਣੀ ਸਜ਼ਾ ਦੇ ਖਿਲਾਫ ਅਪੀਲ ਪਾਈ ਆ, ਉਹ ਵੀ ਮੋਗੇ ਕੋਰਟ ਦੇ ਵਿੱਚ ਹੀ ਪੈਂਡਿੰਗ ਪਈ ਆ। ਉਹ ਪ੍ਰਿਥੀ ਸਿੰਘ ਉਹਦਾ ਨਾਮ ਆ ਮੁਲਜ਼ਮ ਦਾ। ਉਹ ਪ੍ਰਿਥੀ ਸਿੰਘ ਨੇ ਆ ਕੇ ਇੱਥੇ ਪਟੀਸ਼ਨ ਪਾਈ। ਇਹ ਅੱਜ ਇਹ ਛੇ ਕੇਸ ਲੱਗੇ ਹੋਏ ਸੀ। ਇੱਕ ਸੀਗਾ ਬਲਜੀਤ ਸਿੰਘ ਦਾ, ਇੱਕ ਸੀ ਜਤਿੰਦਰ ਵੀਰ ਅਰੋੜਾ, ਇੱਕ ਸੁਖਜਿੰਦਰ ਸਿੰਘ ਤੇ ਇੱਕ ਹੋਰ ਬਲਜੀਤ ਸਿੰਘ ਦਾ ਸੀ ਤੇ ਇੱਕ ਇਹ ਪ੍ਰਿਥਵੀ ਸਿੰਘ ਦਾ ਸੀ। ਇਹਨਾਂ ਸਾਰਿਆਂ ਨੇ ਕਿਹਾ ਕਿ ਸਾਡੇ ਕੇਸ ਵੀ ਟ੍ਰਾਂਸਫਰ ਕਰਕੇ ਇਹ ਮੋਗੇ ਤੋਂ ਤੇ ਫਰੀਦਕੋਟ ਤੋਂ ਜ਼ਿਲ੍ਹੇ ਤੋਂ ਟ੍ਰਾਂਸਫਰ ਕਰਕੇ ਸਾਡੇ ਕੇਸ ਵੀ ਉਹਨਾਂ ਕੇਸਾਂ ਨਾਲ ਹੀ ਚੰਡੀਗੜ੍ਹ ਭੇਜ ਦਿੱਤੇ ਜਾਣ। ਅੱਜ ਉੱਥੇ ਇਹ ਕੇਸ ਦੇ ਵਿੱਚ ਨੋਟਿਸ, ਇਹਨਾਂ ਸਾਰਿਆਂ ਕੇਸਾਂ 'ਚ ਨੋਟਿਸ ਇਸ਼ੂ ਹੋਇਆ ਸੀ। ਸੱਤ ਜੁਲਾਈ ਦੋ ਹਜ਼ਾਰ ਤੇਈ ਨੂੰ ਸੁਪਰੀਮ ਕੋਰਟ ਨੇ ਇਹ ਟ੍ਰਾਂਸਫਰ ਪਟੀਸ਼ਨ ਦੇ ਵਿੱਚ ਨੋਟਿਸ ਇਸ਼ੂ ਕੀਤਾ ਸੀ। ਉਸ ਤੋਂ ਮਗਰੋਂ ਇਹ ਕੇਸ ਲੱਗਿਆ ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ। ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਸਰਕਾਰ ਦਾ ਸਟੈਂਡਿੰਗ ਕਾਉਂਸਲ ਅਪੀਅਰ ਹੋਏ ਤੇ ਉਹਨਾਂ ਨੇ ਕੋਰਟ ਤੋਂ ਟਾਈਮ ਲਿਆ ਕਿ ਸਾਨੂੰ ਛੇ ਹਫ਼ਤੇ ਦਾ ਟਾਈਮ ਦਿੱਤਾ ਜਾਵੇ ਜਵਾਬ ਫਾਈਲ ਕਰਨ ਲਈ। ਹੁਣ ਅੱਜ ਜਦੋਂ ਇਹ ਕੇਸ ਲੱਗਿਆ ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਜੂਨੀਅਰ ਵਕੀਲ ਪੇਸ਼ ਹੋਇਆ। ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਉਹਨੇ ਕਿਹਾ ਜੀ ਸਾਨੂੰ ਟਾਈਮ ਦੇ ਦਿਓ ਜਵਾਬ ਫਾਈਲ ਕਰਨ ਲਈ। ਤੇ ਜਿਹੜੇ ਮੁਲਜ਼ਮ ਸੀ ਉਹ ਡੇਰੇ ਵਾਲੇ, ਉਹਨਾਂ ਵੱਲੋਂ ਇੱਕ ਸੀਨੀਅਰ ਐਡਵੋਕੇਟ ਅਪੀਅਰ ਹੋ ਰਹੇ ਸੀ, ਬਹੁਤ ਉਹ ਉੱਚੇ ਲੈਵਲ ਦੇ ਸੁਪਰੀਮ ਕੋਰਟ 'ਚ ਸੀਨੀਅਰ ਐਡਵੋਕੇਟ ਨੇ। ਤੇ ਉਹਨਾਂ ਨੇ ਕਿਹਾ ਜੀ ਕਿ ਇਹ ਪਹਿਲਾਂ ਵੀ ਟਾਈਮ ਲੈ ਚੁੱਕੇ ਨੇ, ਟਾਈਮ ਨਹੀਂ ਮਿਲਣਾ ਚਾਹੀਦਾ। ਕੋਰਟ ਨੇ ਕਿਹਾ ਕਿ ਅਸੀਂ ਤੁਹਾਨੂੰ ਟਾਈਮ ਨਹੀਂ ਦੇਣਾ ਤੇ ਅਸੀਂ ਇਹਨਾਂ ਕੇਸਾਂ ਨੂੰ ਵੀ ਪਹਿਲਾਂ ਵੀ ਅਸੀਂ ਆਰਡਰ ਕਰਕੇ ਟ੍ਰਾਂਸਫਰ ਕਰ ਚੁੱਕੇ, ਅਸੀਂ ਇਹ ਕੇਸ ਵੀ ਟ੍ਰਾਂਸਫਰ ਕਰ ਰਹੇ ਹਾਂ, ਇਹ ਦੂਜਿਆਂ ਕੇਸਾਂ ਨਾਲ ਹੀ ਇਹਨਾਂ ਨੂੰ ਵੀ ਇੱਥੋਂ ਟ੍ਰਾਂਸਫਰ ਕਰ ਰਹੇ ਹਾਂ। ਤੇ ਉਸ ਟਾਈਮ ਦੇ ਉੱਤੇ ਮੈਂ ਜੋ ਖੜਾ ਹੋਇਆ ਕੋਰਟ ਦੇ ਕਿਹਾ ਤੁਸੀਂ ਕਿਸ ਵੱਲੋਂ ਅਪੀਅਰ ਹੋ ਰਹੇ ਹੋ? ਮੈਂ ਕਿਹਾ ਗੁਰਸੇਵਕ ਸਿੰਘ ਵੱਲੋਂ ਅਪੀਅਰ ਹੋ ਰਹੇ ਹਾਂ ਜੋ ਕੰਪਲੇਨੈਂਟ ਆ। ਤੇ ਮੈਂ ਉਹਨਾਂ ਨੂੰ ਉਹਦੇ ਚ ਕਿਹਾ ਕਿ ਇਹ ਕੇਸ, ਪਹਿਲੀ ਗੱਲ ਤਾਂ ਇਹ ਜਿਹੜਾ ਕੇਸ ਆ ਪ੍ਰਿਥੀ ਸਿੰਘ ਵਾਲਾ, ਪ੍ਰਿਥੀ ਸਿੰਘ ਬੇਲ ਤੇ ਆ, ਬਾਘੇ ਪੁਰਾਣੇ ਰਹਿ ਰਿਹਾ, ਰਹਿਣ ਵਾਸਤੇ ਤਾਂ ਏਰੀਆ ਸੇਫ ਆ, ਉੱਥੇ ਰਹਿੰਦਾ, ਪਰ ਕੋਰਟ ਵਿੱਚ ਆਰਗੂ ਕਰਨ ਦੇ ਵਾਸਤੇ ਉਹਨੂੰ ਖਤਰਾ। ਮੈਂ ਕਿਹਾ ਇਦਾਂ ਦੀ ਮਨਸ਼ਾ ਕੋਈ ਹੋਰ ਆ। ਇਹ ਕੀ ਚਾਹੁੰਦੇ ਆ ਕਿ ਆਪਣੇ ਸਾਰੇ ਸਾਰੇ ਕੇਸ ਇੱਥੋਂ ਪੰਜਾਬ ਤੋਂ ਬਾਹਰ ਕੱਢ ਕੇ ਲੈ ਜਾਓ, ਇੱਕੋ ਅਦਾਲਤ ਵਿੱਚ ਲੈ ਲਓ, ਉੱਥੇ ਜਾ ਕੇ ਮੈਨੀਪੂਲੇਸ਼ਨ ਕਰੋ ਉੱਥੇ, ਬਲਕਿ ਇਹ ਵੀ ਇਹਨਾਂ ਦੀ ਮਨਸ਼ਾ ਕੁਝ ਹੋਰ ਹੈ। ਤੇ ਇਹ ਜਦੋਂ ਮੈਂ ਇਹ ਆਬਜੈਕਸ਼ਨ ਕੀਤਾ, ਨਾਲੇ ਮੈਂ ਕਿਹਾ ਵੀ ਜਦੋਂ ਇਹ ਇਹ ਜਿਹੜੇ ਅਹ, ਕਹਿ ਰਿਹਾ ਕਿ ਸਾਡੇ ਕੇਸ ਮੋਗੇ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਲੈ ਜਾਓ, ਇਹ ਮੋਗਾ ਤੇ ਚੰਡੀਗੜ੍ਹ ਦੋਨੇ ਹਾਈ ਕੋਰਟ ਦੀ ਜੁਰਿਸਡਿਕਸ਼ਨ ਤਾਂ, ਪੰਜਾਬ ਹਾਈ ਕੋਰਟ ਕਿਉਂ ਨਹੀਂ ਜਾਂਦੇ? ਇਹ? ਇੱਥੇ ਕਿਉਂ ਆਏ ਆ? ਇਸ ਤੇ ਸੁਪਰੀਮ ਕੋਰਟ ਦੇ ਜੱਜਾਂ ਦਾ ਇੱਕਦਮ ਰਵੱਈਆ ਬਦਲ ਗਿਆ ਤੇ ਉਹਨਾਂ ਨੇ ਅਹ, ਉਹਨਾਂ ਨੂੰ ਕਿਹਾ, ਉਹਨਾਂ ਦੀ ਸੀਨੀਅਰ ਐਡਵੋਕੇਟ ਨੂੰ, ਕਿ ਅਸੀਂ ਇਹ ਕੇਸ ਟ੍ਰਾਂਸਫਰ ਨਹੀਂ ਕਰਾਂਗੇ, ਤੁਸੀਂ ਪੰਜਾਬ ਹਾਈ ਕੋਰਟ ਜਾਓ, ਜੋ ਕਹਿਣਾ ਜਾ ਕੇ ਪੰਜਾਬ ਹਾਈ ਕੋਰਟ ਕਹੋ। ਤੇ ਇੱਥੋਂ ਉਹਨਾਂ ਨੇ ਅੱਜ ਪਟੀਸ਼ਨ ਡਿਸਮਿਸ ਕਰਤੀ। ਬਹੁਤ ਜ਼ੋਰ ਲਾਇਆ ਉਹਨਾਂ ਦੇ ਵਕੀਲ, ਸੀਨੀਅਰ ਐਡਵੋਕੇਟ ਨੇ, ਉਹਨਾਂ ਨੇ ਅੱਜ ਇੱਥੋਂ ਕੇਸ ਸਾਰੇ ਦੇ ਸਾਰੇ ਡਿਸਮਿਸ ਕਰਤੇ। ਤੇ ਪਰ ਬ- ਇੱਥੇ ਜਿਹੜੀ ਥੋੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੂੰ ਥੋੜਾ ਸੀਰੀਅਸ ਲੈਣਾ ਚਾਹੀਦਾ। ਦੇਖੋ, ਪੰਜਾਬ ਸਰ- ਸਰਕਾਰ ਵੱਲੋਂ ਮਤਲਬ ਕਿ ਅੱਜ ਮੈਨੂੰ ਉਮੀਦ ਸੀ ਕਿ ਸੀਨੀਅਰ ਵਕੀਲ ਪੇਸ਼ ਹੋਏਗਾ, ਕਿਉਂਕਿ ਪਹਿਲਾਂ ਜਦੋਂ ਆਲਰੇਡੀ ਕੇਸ ਟ੍ਰਾਂਸਫਰ ਹੋ ਚੁੱਕੇ ਆ ਤੇ ਅੱਜ ਇਹਨਾਂ ਨੂੰ ਟ੍ਰਾਂਸਫਰ ਹੋਣੋਂ ਰੋਕਣਾ ਬੜਾ ਮੁਸ਼ਕਲ ਸੀ। ਪਰ ਉਹ ਸੀਨੀਅਰ ਨੇ ਤਾਂ ਕੀ ਪੇਸ਼ ਹੋਣਾ ਸੀ, ਸਟੈਂਡਿੰਗ ਕਾਉਂਸਲ ਵੀ ਨਹੀਂ ਪੇਸ਼ ਹੋਇਆ, ਇੱਕ ਜੂਨੀਅਰ ਵਕੀਲ ਨੂੰ ਲੈ ਕੇ ਪੇਸ਼ ਕਰ ਦਿੱਤਾ। ਮਤਲਬ ਕਿ ਇੰਨਾ ਲਾਈਟਲੀ ਨਹੀਂ ਲੈਣਾ ਚਾਹੀਦਾ। ਦੇਖੋ, ਇਹਨਾਂ ਦੀ ਮਨਸ਼ਾ ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਇਹਨੂੰ ਕੇਸਾਂ ਨੂੰ ਚੰਡੀਗੜ੍ਹ ਲੈ ਜਾਓ, ਉੱਥੇ ਸਰਕਾਰੀ ਵਕੀਲ ਆ, ਉਹ ਵੀ ਬਦਲ ਜਾਣਗੇ, ਉਹ ਜਿਹੜੇ ਫਿਰ ਅ- ਉੱਥੇ ਮੈਨੀਪੂਲੇਸ਼ਨ ਕਰਨਗੇ, ਉੱਥੇ ਇੱਕੋ ਕੋਰਟ ਦੇ ਵਿੱਚ ਕਰਕੇ ਹੋਰ ਪਤਾ ਨਹੀਂ ਕੀ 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 ਇਹ ਇਹ ਸਾਰੀ ਮਨਸ਼ਾ ਇਹਨਾਂ ਦੀ। ਤੇ ਪੰਜਾਬ ਸਰਕਾਰ ਦੇ ਉੱਤੇ ਵੀ ਬੜਾ, ਇਹ ਜੇ ਕੇਸ ਟ੍ਰਾਂਸਫਰ ਹੋ ਕੇ ਜਾਂਦੇ ਆ ਤੇ ਪੰਜਾਬ ਦੇ ਦੇ ਵਿੱਚ ਵੀ ਤਾਂ ਇਹ ਹੈ ਨਾ ਕਿ ਪੰਜਾਬ 'ਚ ਮਾਹੌਲ ਨਹੀਂ ਠੀਕ ਹੈ। ਪੰਜਾਬ ਸਰਕਾਰ ਨੂੰ ਇਸ ਦੇ ਬਾਰੇ ਵਿਚਾਰ ਕਰਨਾ ਚਾਹੀਦਾ, ਇਹਨਾਂ ਕੇਸਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਜੇ ਹੁਣ ਕੱਲ੍ਹ ਨੂੰ ਹਾਈ ਕੋਰਟ ਜਾ ਕੇ ਵੀ ਫਾਈਲ ਕਰਦੇ ਆ ਤੇ ਹਾਈ ਕੋਰਟ 'ਚ ਵੀ ਪ੍ਰੋਪਰਲੀ ਇਹਨੂੰ ਆਰਗੂ ਕਰਨਾ ਚਾਹੀਦਾ। ਮੈਂ ਅੱਜ ਸੁਪਰੀਮ ਕੋਰਟ ਦੇ ਇਹ ਵੀ ਗੱਲ ਕਹੀ, ਮੈਂ ਕਿ ਜਿਹੜੇ ਤੁਸੀਂ ਕੇਸ ਟ੍ਰਾਂਸਫਰ ਕੀਤੇ ਆ, ਉਹ ਕੇਸ ਆ ਡਿਫਰੈਂਟ, ਉਹ ਕੇਸ ਹੈਗੇ ਨੇ ਅਹ, ਬਠਿੰਡਾ ਜ਼ਿਲ੍ਹੇ ਦੇ ਤੇ ਫਰੀਦਕੋਟ ਜ਼ਿਲ੍ਹੇ ਦੇ, ਤਰੀਕਾਂ ਡਿਫਰੈਂਟ ਨੇ। ਇਹ ਜਿਹੜਾ ਸਮਾਲਸਰ ਦਾ ਕੇਸ ਆ ਚਾਰ ਨਵੰਬਰ ਦਾ, ਸਿਰਫ ਆਫੈਂਸ ਬੇਅਦਬੀ ਦੀ ਆ, ਪਰ ਇਨਸੀਡੈਂਟ ਤਾਂ ਡਿਫਰੈਂਟ ਡਿਫਰੈਂਟ ਆ, ਵੀ ਇਹਨਾਂ ਨੂੰ ਕੋਰਿਲੇਟ ਕਰਕੇ ਉਸ ਬੇਸ ਤੇ ਕਿਵੇਂ ਟ੍ਰਾਂਸਫਰ ਕਰ ਰਹੇ ਹੋ? ਤੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਇਹ ਪੰਜਾਬ ਸਰਕਾਰ ਨੂੰ ਇਹ ਕਰਨਾ ਚਾਹੀਦਾ। ਜਿਹੜਾ ਦੇਖੋ ਇਹ ਜਿਹੜਾ ਇਹ ਪ੍ਰਿਥੀ ਸਿੰਘ ਜਿਹੜਾ ਗ੍ਰਿਫਤਾਰ ਹੋਇਆ, ਦੋ ਹਜ਼ਾਰ ਪੰਦਰਾਂ ਇਨਸੀਡੈਂਟ ਆ, ਤਿੰਨ ਸਾਲ ਬਾਅਦ ਗ੍ਰਿਫਤਾਰ ਹੋਇਆ। ਉਹ ਵੀ ਇਹ ਕਿਸੇ ਹੋਰ ਕੇਸ ਵਿੱਚ, ਕੋਈ ਰੋਬਰੀ ਦਾ ਕਿ ਆਰਮਜ਼ ਐਕਟ ਦਾ ਕੇਸ ਸੀ, ਉਹਦੇ 'ਚ ਗ੍ਰਿਫਤਾਰ ਹੋ ਗਿਆ। ਪੁਲਿਸ ਨੇ ਇੰਟਰੋਗੇਸ਼ਨ ਕੀਤੀ, ਉਹ ਉਹ ਇਹ ਮੰਨ ਗਿਆ ਕਿ ਅਸੀਂ ਅਹ, ਇਹ ਉੱਥੇ ਇਹ ਬੇਅਦਬੀ ਵੀ ਅਹ, ਦੇ ਵਿੱਚ ਮੈਂ ਕਰਵਾਈ ਆ, ਮੈਂ ਕੀਤੀ ਆ। ਉਦੋਂ ਮਗਰੋਂ ਇਸ ਕੇਸ 'ਚ ਇਹਨੂੰ ਅਰੈਸਟ ਹੋਇਆ। ਤੇ ਹੁਣ ਇਹੋ ਜਿਹੇ ਮੁਲਜ਼ਮਾਂ ਨੂੰ ਮਤਲਬ ਕਿ ਇੰਨਾ ਲਾਈਟਲੀ ਲੈਣਾ ਇਹੋ ਜਿਹੇ ਕੇਸਾਂ ਨੂੰ, ਇਹ ਅਹ, ਨਹੀਂ ਹੋਣਾ ਚਾਹੀਦਾ।